ਹੈਲੋ ਜੀ, welcome to my YouTube channel Sidhuzboutique। ਅੱਜ ਦੀ ਵੀਡੀਓ ਵਿੱਚ ਲੈ ਕੇ ਆਏ ਹਾਂ ਸ਼ਾਨਦਾਰ ਪ੍ਰਿੰਟਡ ਸੂਟ। ਹਾਂਜੀ, ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ। ਹੋਪ ਸਭ ਵਧੀਆ ਹੋਵੋਗੇ। ਅੱਜ ਬਹੁਤ ਸੋਹਣੀ ਜੀ ਆਪਾਂ ਪ੍ਰਿੰਟਡ ਸੂਟਾਂ ਦੀ ਜਿਹੜੀ ਵੀਡੀਓ ਆ ਉਹ ਲੈ ਕੇ ਆਏ ਹਾਂ। ਆਪਣੇ ਕੋਲ ਵਰਕ ਵਾਲੇ ਪ੍ਰਿੰਟਡ ਮੈਚਿੰਗ ਸੂਟ। ਹਾਂਜੀ, ਇਹਨਾਂ ਸੂਟਾਂ ਦੇ ਆਪਾਂ ਵਿਦ ਪ੍ਰਾਈਸ ਦੱਸਾਂਗੇ ਵੀਡੀਓ ਦੇ ਵਿੱਚ, ਤੇ ਤੁਸੀਂ ਕੋਈ ਵੀ ਸੂਟ ਜੇਕਰ ਬਾਏ ਕਰਨਾ ਚਾਹੁੰਦੇ ਹੋ ਤਾਂ ਉਹਦੀ ਜਿਹੜੀ ਪੇਮੈਂਟ ਹੋਊਗੀ ਉਹ ਤੁਸੀਂ ਪਹਿਲਾਂ ਕਰੋਗੇ, ਠੀਕ ਹੈ? ਫਿਰ ਤੁਹਾਡਾ ਸੂਟ ਹੈ ਜਿਹੜਾ ਬੁੱਕ ਕੀਤਾ ਜਾਊਗਾ। ਐਂਡ ਜੋ ਵੀ ਸੂਟ ਨੇਗੇ ਇਹ ਸਾਰੇ ਹਲਕੇ ਜਿਹੇ ਪ੍ਰਾਈਸ ਦੇ ਸੂਟ ਰਹਿਣਗੇ, ਤੇ ਮੈਂ ਸਾਰਿਆਂ ਦਾ ਸਟੱਫ ਵਗੈਰਾ ਤੇ ਪ੍ਰਾਈਸ ਵਗੈਰਾ ਵੀਡੀਓ ਦੇ ਵਿੱਚ ਦੱਸਾਂਗੀ। ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਨੂੰ ਧਿਆਨ ਨਾਲ ਪੂਰੀ ਵੀਡੀਓ ਨੂੰ ਦੇਖਿਓ, ਠੀਕ ਹੈ? ਬਾਕੀ ਆਪਣੇ ਜਿਹੜੇ ਇਹ ਵਾਲੇ ਸੂਟ ਨੇ, ਤੁਸੀਂ ਇਸ ਵੀਡੀਓ ਨੂੰ ਦੇਖਣ ਤੋਂ ਤਿੰਨ ਤੋਂ ਚਾਰ ਦਿਨ ਦੇ ਵਿੱਚ ਵਿੱਚ ਕੋਈ ਵੀ ਸੂਟ ਆ ਜਿਹੜਾ ਇਸ ਵੀਡੀਓ ਦੇ ਵਿੱਚ ਤੁਸੀਂ ਉਸ ਨੂੰ ਉਸ ਤੋਂ ਬਾਅਦ ਨਾ ਸਾਰੇ ਸੇਲ ਆਊਟ ਹੋ ਜਾਂਦੇ ਨੇ।
ਆਰਡਰ ਕਰ ਸਕਦੇ ਹੋ।
ਫਿਰ ਕਈ ਭੈਣਾਂ ਆਪਾਂ ਨੂੰ ਮੈਸੇਜ ਜਾਂ ਕਾਲ ਕਰਕੇ ਬਾਅਦ ਦੇ ਵਿੱਚ ਵੀ ਦੋ ਦੋ ਤਿੰਨ ਤਿੰਨ ਮਹੀਨੇ ਬਾਅਦ ਵੀ ਪੁੱਛਦੀਆਂ ਰਹਿੰਦੀਆਂ ਨੇ ਵੀ ਇਹ ਸੂਟ ਅਵੇਲੇਬਲ ਨੇ। ਇਹ ਸਿਰਫ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਹੀ ਆਪਣੇ ਕੋਲ ਸਟਾਕ ਹੁੰਦਾ, ਉਸ ਤੋਂ ਬਾਅਦ ਇਹ ਸਾਰਾ ਸਟਾਕ ਚੱਕਿਆ ਜਾਂਦਾ ਹੀ, ਠੀਕ ਹੈ? ਬਾਕੀ ਸੇਲ ਹੋ ਜਾਂਦਾ। ਹਾਂਜੀ, ਹੁਣ ਆਪਾਂ ਸਟਾਰਟ ਕਰਦੇ ਹਾਂ। ਹਾਂਜੀ, ਇਹਦੇ ਵਿੱਚ ਇੱਕ ਮਹਿਰੂਨ ਤੇ ਕੰਟਰਾਸਟ ਹੈਗਾ, ਇੱਕ ਆਪਣੇ ਕੋਲ ਬੇਬੀ ਪਿੰਕ ਦਾ ਕੰਟਰਾਸਟ ਹੈ। ਹਾਂਜੀ, ਇਹ ਇਹਨਾਂ ਦਾ ਸਟੱਫ ਰਹੂਗਾ ਜੋ ਇਹ ਪ੍ਰੀਮੀਅਮ ਕੁਆਲਿਟੀ ਦੇ ਜਿਹੜੀ ਕਾਟਨ ਮੈਚਿੰਗ ਸੂਟ ਰਹਿਣਗੇ, ਠੀਕ ਹੈ? ਪਿਓਰ ਕਾਟਨ ਰਹੂਗੀ। ਸ਼ਰਟ ਦੀ ਜਿਹੜੀ ਕੱਟ ਹੋਊਗੀ ਇਹ ਇੱਕ ਪੁਆਇੰਟ ਪਚੱਤਰ ਮੀਟਰ ਇਹ ਵਿਡਥ ਹੋਊਗੀ ਜਿਹੜਾ ਇਹਨਾਂ ਦੀ, ਮਤਲਬ ਕਿ ਵੱਡੇ ਪੰਨੇ ਵਾਲੇ ਸੂਟ ਨੇਗੇ ਇਹ, ਠੀਕ ਹੈ? ਬਾਟਮ ਦੋ ਮੀਟਰ ਕੱਟ ਰਹੂਗੀ ਇਸ ਦੀ ਵੱਡੇ ਪੰਨੇ ਦੀ, ਠੀਕ ਹੈ? ਸੱਤ ਸੌ ਪੰਜਾਹ ਇਹਨਾਂ ਦਾ ਪ੍ਰਾਈਸ ਰਹੂਗਾ। ਹਾਂਜੀ, ਇਹ ਵੀ ਸੇਮ ਆ ਗਏ। ਇਹਦੇ ਵਿੱਚ ਜਿਹੜੇ ਕਲਰ ਨੇਗੇ ਪਿਸਤਾ ਐਂਡ ਔਰੇਂਜ ਕਲਰ ਰਹਿਣਗੇ ਬਾਟਮ ਦੇ। ਪ੍ਰਿੰਟਡ ਤੁਸੀਂ ਸ਼ਰਟ ਨੇ ਜਿਹੜੀਆਂ ਪ੍ਰਿੰਟ ਉਹਨਾਂ ਦੇ ਦੇਖ ਸਕਦੇ ਹੋ, ਅਲੱਗ-ਅਲੱਗ ਪ੍ਰਿੰਟ ਨੇਗੇ, ਠੀਕ ਹੈ? ਬਹੁਤ ਪਿਆਰੇ ਜੇ। ਹਾਂਜੀ, ਇਹ ਆ ਗਿਆ ਆਪਣੇ ਕੋਲ ਪੀਚ ਤੇ ਪਿੰਕ ਕਲਰ ਦੇ ਵਿੱਚ, ਠੀਕ ਹੈ? ਬਹੁਤ ਸੋਹਣੀਆਂ ਸ਼ਰਟ ਨੇ ਜਿਹੜੀਆਂ ਪ੍ਰਿੰਟ ਨੇ। ਹਰ ਇੱਕ ਸ਼ਰਟ ਦਾ ਜਿਹੜਾ ਪ੍ਰਿੰਟ ਹੈ ਉਹ ਅਲੱਗ-ਅਲੱਗ ਦੇਖਣ ਨੂੰ ਮਿਲੂਗਾ ਤੁਹਾਨੂੰ। ਇਹ ਆ ਗਿਆ ਆਪਣੇ ਕੋਲ ਵਰਕ ਵਾਲੇ ਸੂਟ। ਹਾਂਜੀ, ਜਿਹੜੇ ਇਹ ਵਾਲੇ ਵਰਕ ਵਾਲੇ ਸੂਟ ਨੇ ਇਹਨਾਂ ਦੇ ਜਿਹੜੇ ਕਲਰ ਨੇ ਬਲੈਕ ਦੇ ਵਿੱਚ, ਯੈਲੋ ਦੇ ਵਿੱਚ ਐਂਡ ਰੈੱਡ ਦੇ ਵਿੱਚ ਤੇ ਨੇਵੀ, ਇਹ ਆਪਣੀਆਂ ਸ਼ਰਟ ਦੇ ਕਲਰ ਰਹਿਣ। ਹਾਂਜੀ, ਇਹਨਾਂ ਦੀ ਜਿਹੜੀ ਨੈਕ ਰਹੂਗੀ ਉਹਨਾਂ ਤੇ ਡਿਜ਼ਾਈਨ ਰਹੂਗਾ ਵਰਕ ਵਾਲਾ ਤੇ ਮਿਰਰ ਵਰਕ ਰਹੂਗਾ ਉਸ ਦੇ ਉੱਪਰ। ਇਹਨਾਂ ਦੀਆਂ ਚਾਰੋਂ ਸੂਟ ਨੇ, ਇਹ ਚਾਰ ਹੀ ਕਲਰ ਅਵੇਲੇਬਲ ਨੇ ਆਪਣੇ ਕੋਲ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਆ ਜਿਹੜਾ ਕੋਈ ਵੀ ਕਲਰ ਦਾ ਬਾਈ ਕਰ ਸਕਦੇ ਹੋ। ਬਾਟਮ ਰਹੂਗੀ ਰਿਓਨ ਕਾਟਨ ਦੇ ਵਿੱਚ, ਠੀਕ ਹੈ? ਜਿਹੜੀ ਆਪਣੀ ਸ਼ਰਟ ਰਹੂਗੀ ਉਹ ਵੀ ਰਿਓਨ ਕਾਟਨ ਦੀ, ਛਿਆਲੀ ਇੰਚ ਲੈਂਥ ਰਹੂਗੀ ਸ਼ਰਟ। ਹਾਂਜੀ, ਐਂਡ ਦੁਪੱਟਾ ਰਹੂਗਾ ਇਹਦਾ ਉਹ ਸੈਮੀ ਰਿਓਨ ਪ੍ਰਿੰਟਡ ਫੁੱਲ ਦੇ ਵਿੱਚ, ਸਾਈਜ਼ ਹੈ ਜਿਹੜਾ ਫੁੱਲ ਰਹੂਗਾ ਉਸਦਾ, ਪ੍ਰਿੰਟਡ ਦੇ ਵਿੱਚ ਰਹੂਗਾ, ਠੀਕ ਹੈ? ਇਸ ਦਾ ਜਿਹੜਾ ਪ੍ਰਾਈਸ ਪਊਗਾ ਆਪਾਂ ਨੂੰ ਉਹ ਪਊਗਾ ਪੰਦਰਾਂ ਸੌ ਪੰਜਾਹ ਰੁਪਏ, ਠੀਕ ਹੈ? ਲਿਮਟਿਡ ਜੇ ਸੂਟ ਨੇ ਇਹ, ਤੁਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਬੁੱਕ ਕਰ ਸਕਦੇ ਹੋ ਆਪਦਾ ਆਰਡਰ। ਨਵਾਂ ਡਿਜ਼ਾਈਨ ਹੈ। ਹਾਂਜੀ, ਇਹ ਕੁਝ ਕੁ ਸੂਟ ਨੇ ਜਿਹੜੇ ਦੁਪੱਟਿਆਂ ਦੇ ਨਾਲ ਮੈਚਿੰਗ ਦੇ ਵਿੱਚ ਰਹਿਣਗੇ। ਦੁਪੱਟੇ ਇਹਨਾਂ ਨਾਲ ਪਿਓਰ ਦੇ ਰਹਿਣਗੇ, ਠੀਕ ਹੈ? ਪਲੇਨ ਦੇ ਵਿੱਚ ਦੁਪੱਟਾ ਹੋਊਗਾ ਐਂਡ ਪਲੇਨ he bottoms ਹੋਣਗੀਆਂ ਇਹਨਾਂ ਦੀਆਂ। ਤੁਸੀਂ ਕਲਰ ਚੈੱਕ ਕਰ ਸਕਦੇ ਹੋ, ਪ੍ਰਿੰਟ ਚੈੱਕ ਕਰ ਸਕਦੇ ਹੋ, ਅਲੱਗ-ਅਲੱਗ ਪ੍ਰਿੰਟ ਦੀਆਂ ਸ਼ਰਟਸ ਰੈਡੀ ਕੀਤੀਆਂ ਹੋਈਆਂ ਨੇਗੀਆਂ, ਠੀਕ ਹੈ? ਬਹੁਤ ਹੀ ਪਿਆਰੇ ਜਿਹੇ ਕਲਰ ਆਉਣਗੇ ਇਹਨਾਂ ਦੇ ਵਿੱਚ, ਤੁਸੀਂ ਵੀਡੀਓ ਨੂੰ ਚੱਲਦੇ ਚੱਲਦੇ ਦੇਖ ਸਕਦੇ ਹੋਗੇ। ਹਾਂਜੀ, ਇਹ ਆਪਣਾ ਵਾਈਟ ਦੇ ਨਾਲ ਆ ਗਿਆ ਤੇ ਇੱਕ ਆਪਣੇ ਕੋਲ ਲਵੰਡਰ ਸ਼ੇਡ ਦੇ ਵਿੱਚ ਆ ਗਿਆ। ਜਿਹੜੀਆਂ ਸ਼ਰਟ ਨੇ ਉਹਨਾਂ ਦੇ ਵਿੱਚ ਮਲਟੀ ਕਲਰ ਨੇਗੇ।
ਤੁਸੀਂ ਉਹਨਾਂ ਦੀ ਡਿਜ਼ਾਈਨਿੰਗ ਹੈ ਜਿਹੜੀ ਦੇਖ ਸਕਦੇ ਹੋ। ਹਾਂਜੀ, ਇੱਕ ਆਪਣੇ ਕੋਲ ਆਫ ਵਾਈਟ ਦੇ ਵਿੱਚ ਆ ਗਿਆ, ਇੱਕ ਸਕਿਨ ਕਲਰ ਦੇ ਵਿੱਚ ਆ ਗਿਆ। ਇਹ ਮੈਂ ਦੁਪੱਟੇ ਤੇ ਆਪਣੀ ਬਾਟਮ ਦਾ ਕਲਰ ਹੈ ਜਿਹੜਾ ਉਹ ਬੋਲ ਰਹੀ ਹਾਂ, ਬਾਕੀ ਕਿਉਂਕਿ ਜਿਹੜੀ ਸ਼ਰਟ ਨੇ ਉਹਨਾਂ ਦੇ ਵਿੱਚ ਮਲਟੀ ਕਲਰ ਨੇ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਹਾਂਜੀ, ਹੁਣ ਆਪਣੇ ਕੋਲ ਵਾਈਟ ਤੇ ਆਪਣੇ ਕੋਲ ਇੱਕ ਆ ਗਿਆ ਬੇਬੀ ਪਿੰਕ ਸ਼ੇਡ ਦੇ ਵਿੱਚ। ਦੁਪੱਟੇ ਪਿਓਰ ਦੇ ਰਹਿਣਗੇ ਇਹਨਾਂ ਦੇ ਨਾਲ, ਫੁੱਲ ਪਿਓਰ ਦੇ ਦੁਪੱਟੇ ਨੇ, ਠੀਕ ਹੈ। ਕਾਟਨ ਦੇ ਸਟੱਫ ਰਹੂਗਾ ਇਹ। ਇਹਨਾਂ ਤੇ ਜਿਹੜੇ ਆਪਾਂ ਨੂੰ ਪ੍ਰਾਈਸ ਪੈਣਗੇ, ਇਹ ਪੈਣਗੇ ਨੌ ਸੌ ਪੰਜਾਹ ਦੇ ਵਿੱਚ, ਠੀਕ ਹੈ। ਇਹ ਚੈੱਕ ਦੇ ਵਿੱਚ ਆ ਗਈਆਂ ਇਹਨਾਂ ਦੀਆਂ ਸ਼ਰਟ, ਬਹੁਤ ਸੋਹਣੀ ਕੰਟਰਾਸਟ ਕੀਤਾ ਹੋਇਆ। ਹਾਂਜੀ, ਇਹ ਆਪਣੇ ਕੋਲ ਵਾਈਟ ਥ੍ਰੈਡ ਦੇ ਨਾਲ ਵਰਕ ਕੀਤੇ ਹੋਏ ਦੋ ਸੂਟ ਆਉਣਗੇ। ਇੱਕ ਦੇ ਨਾਲ ਵਾਈਟ ਦੁਪੱਟਾ ਆਊਗਾ, ਬਲੈਕ ਬਾਟਮ ਆਊਗੀ, ਬਲੈਕ ਹੀ ਆਪਣੀ ਸ਼ਰਟ ਆਊਗੀ ਐਂਡ ਇੱਕ ਹੈ ਜਿਹੜਾ full full of grey colour ਦੇ ਵਿੱਚ ਆਊਗਾ। ਜਿਹੜੇ ਤਿੰਨੋਂ ਆਪਣੇ ਚੀਜ਼ਾਂ ਨੇਗੀਆਂ, ਦੁਪੱਟਾ, ਬਾਟਮ ਐਂਡ ਸ਼ਰਟ, ਤਿੰਨੋਂ ਗ੍ਰੇ ਕਲਰ ਦੇ ਵਿੱਚ ਨੇਗੇ, ਠੀਕ ਹੈ। ਵਾਈਟ ਥ੍ਰੈਡ ਦੇ ਨਾਲ ਇਸ ਦੇ ਉੱਪਰ ਪੱਤੀਆਂ ਡਿਜ਼ਾਈਨ ਕੀਤੀਆਂ ਹੋਈਆਂ ਨੇ। ਸੂਟ ਆਉਣਗੇ ਇਹ ਪਿਓਰ ਕਾਟਨ ਦੇ ਵਿੱਚ ਐਂਡ ਦੁਪੱਟੇ ਫੁੱਲ ਆਫ ਕੋਟਾ ਡੋਰੀਆ ਦੇ ਹੋਣਗੇ, ਠੀਕ ਹੈ। ਲੈਂਥ ਵਿਡਥ ਦੁਪੱਟਿਆਂ ਦੀ ਵਧੀਆ ਹੋਣੀ ਆ, ਫੁੱਲ ਹੈਗੀ। ਤੇ ਇਸ ਦਾ ਜਿਹੜਾ ਪ੍ਰਾਈਸ ਪਊਗਾ ਆਪਾਂ ਨੂੰ, ਇਹ ਪਊਗਾ ਤੇਰਾਂ ਸੌ ਪੰਜਾਹ ਦੇ ਵਿੱਚ। ਤੁਸੀਂ ਇਹਨਾਂ ਦੋਨਾਂ ਦੇ ਵਿੱਚੋਂ ਕੋਈ ਵੀ ਸੂਟ ਹੈ ਜਿਹੜਾ ਬਾਈ ਕਰ ਸਕਦੇ ਹੋਗੇ, ਠੀਕ ਹੈ। ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ, ਕਿਉਂਕਿ ਜਿਹੜੇ ਆਪਣੇ ਕੋਲ ਸਟਾਕ ਹੈ ਤਿੰਨ ਤੋਂ ਚਾਰ ਦਿਨ ਦੇ ਲਈ ਹੋਊਗਾ, ਬਾਅਦ ਦੇ ਵਿੱਚ ਇਹ ਆਊਟ ਆਫ ਸਟਾਕ ਹੋ ਜਾਂਦੇ ਨੇ, ਠੀਕ ਹੈ ਜੀ। ਹਾਂਜੀ, ਸਕਰੀਨ ਤੇ ਦਿੱਤੇ ਗਏ ਨੰਬਰ ਦੇ ਉੱਪਰ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋਗੇ। ਕਿਸੇ ਵੀ ਤਰ੍ਹਾਂ ਦੇ ਸੂਟ ਨੂੰ ਬਾਏ ਕਰਨ ਦੇ ਲਈ ਉਸ ਦਾ ਸਕਰੀਨਸ਼ਾਟ ਤੁਸੀਂ ਸਾਨੂੰ ਇਸ ਨੰਬਰ ਦੇ ਉੱਪਰ ਸੈਂਡ ਕਰ ਸਕਦੇ ਹੋ, ਠੀਕ ਹੈ। ਇਹ ਸਾਡਾ ਕੰਟੈਕਟ ਨੰਬਰ ਰਹੂਗਾ। ਹਾਂਜੀ, ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ, ਤਾਂ ਜੋ ਹੋਰ ਭੈਣਾਂ ਕੋਲ ਵੀ ਵੀਡੀਓ ਪਹੁੰਚ ਸਕੇ ਤੇ ਉਹ ਵੀ ਸੋਹਣੇ ਸੋਹਣੇ ਸੂਟ ਨੇ ਜਿਹੜੇ ਬਾਏ ਕਰ ਸਕਣ ਜਾਂ ਫਿਰ ਵਰਕ ਵਾਲੇ ਸੂਟ ਰੈਡੀ ਕਰਵਾ ਸਕਣ। ਹਾਂਜੀ, ਇਹ ਸੀ ਅੱਜ ਦੀ ਵੀਡੀਓ ਦੇ ਸੂਟ ਐਂਡ ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ, ਉਸ ਦਾ ਲਿੰਕ ਮੈਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦਿੱਤਾ ਹੈ। ਤੁਸੀਂ ਉਸ ਤੇ ਵੀ ਹਰ ਤਰ੍ਹਾਂ ਦੇ ਡਿਜ਼ਾਈਨ ਰੈਡੀ ਕੀਤੇ ਹੋਏ ਦੇਖ ਸਕਦੇ ਹੋ। ਤੁਸੀਂ ਕੋਈ ਵੀ ਡਿਜ਼ਾਈਨ ਹੈ ਜਿਹੜਾ ਆਪਣੇ ਕੋਲੋਂ ਦੇ ਕੇ ਵੀ ਰੈਡੀ ਕਰਵਾ ਸਕਦੇ ਹੋ। ਆਪਣੀ ਸ਼ਿਪਿੰਗ ਰਹੂਗੀ ਪੂਰੇ ਵਰਲਡ ਦੇ ਵਿੱਚ। ਤੁਸੀਂ ਕਿਸੇ ਵੀ ਜਗ੍ਹਾ ਤੋਂ ਜਿਹੜੇ ਸੂਟ ਨੇ ਸਾਡੇ ਤੋਂ ਬਾਈ ਕਰ ਸਕਦੇ ਹੋ, ਕਿਤੋਂ ਵੀ ਬੈਠੇ, ਠੀਕ ਹੈ। ਵਰਕ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਵਰਕ ਹਰ ਤਰ੍ਹਾਂ ਦੇ ਅਵੇਲੇਬਲ ਨੇ ਆਪਣੇ ਕੋਲ। ਤੁਸੀਂ ਸਾਡੀ ਸਾਰੀ ਵੀਡੀਓਜ਼ ਨੂੰ ਪਿਆਰ ਦੇ ਰਹੇ ਹੋ, ਇਸ ਲਈ thank you video ਨੂੰ ਵੇਖਣ ਦੇ ਲਈ। ਮਿਲਦੇ ਹਾਂ ਆਪਾਂ ਕੱਲ੍ਹ ਨਵੀਂ ਵੀਡੀਓ ਦੇ ਵਿੱਚ ਹੋਰ ਸੂਟ ਲੈ ਕੇ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।